ਸਾਰਾ।
ਅੱਛਾ, ਤੇ ਸਾਰੀ ਮਤਲਬ
ਹਾਂ, ਸਾਰੇ ਘਰੇ ਮੋਟਰ ਵੀ ਨਹੀਂ, ਸਾਡੇ ਤਾਂ ਪਾਣੀ ਦਾ ਵੀ ਔਖਾ ਹੈ, ਕਿਸੇ ਦੇ ਭਰਦੀ ਆ।
ਅੱਛਾ, ਪਾਣੀ ਵੀ ਤੁਸੀਂ ਆਪ ਹੀ ਭਰ ਕੇ ਲਿਆਉਣੇ ਹੋ?
ਹੋਰ।
ਅੱਛਾ।
ਟੂਟੀ ਲਵਾਈ ਸੀ ਹੁਣ, ਉਹ ਵੀ ਨਹੀਂ ਪਾਣੀ ਆਉਂਦਾ, ਉਹ ਵੀ ਪਤਾ ਨਹੀਂ ਕਿਉਂ।
ਅੱਛਾ।
ਹਾਂ, ਪਿਲਸਣ ਆ ਗਈ, ਟੂਟੀ ਲਵਾ ਲਈ।
ਅੱਛਾ ਅੱਛਾ।
ਉਹਦਾ ਵੀ ਨਹੀਂ ਪਾਣੀ ਆਉਂਦਾ।
ਅੱਛਾ ਅੱਛਾ।
ਹਾਂ, ਉਹ ਵੀ ਕਿਸੇ ਦੇ ਘਰੋਂ ਭਰਨਾ ਇਹਨਾਂ ਦੇ ਘਰ ਕੇ।
ਤੇ ਮਤਲਬ ਬਹੁਤ ਜ਼ਿਆਦਾ ਗਰੀਬੀ ਹੈ ਮਿੱਤਰੋ। ਤੇ ਕੋਈ ਨਾ ਮਾਤਾ, ਆਪਾਂ ਤੁਹਾਡੇ ਘਰੇ ਵੀ ਜਾਵਾਂਗੇ ਜਿੱਦੇ ਕਿਤੇ ਮੇਰਾ ਟਾਈਮ ਲੱਗਿਆ, ਤੁਹਾਡੇ ਘਰੇ ਵੀ ਮੈਂ ਵੀਡੀਓ ਪਾਉਂ, ਘਰ ਦੇ ਹਾਲਾਤ ਦਿਖਾਵਾਂਗੇ।
ਹਾਂ, ਕੋਈ ਚਲੋ।
ਤੇ ਬਾਈ ਜਿੰਨੇ ਵੀ ਐਨ ਆਰ ਆਈ ਭਰਾ ਮੇਰੇ ਨਾਲ ਜੁੜੇ ਹੋਏ ਆ, ਜਿੰਨੇ ਬਾਈ ਸਿੱਧੂ ਨੂੰ ਪਿਆਰ ਕਰਦੇ ਆ ਯਾਰ, ਮਾਤਾ ਦੀ ਆਪਾਂ ਪੂਰੀ ਫੁੱਲ ਸਪੋਰਟ ਕਰਨੀ ਆ ਬਾਈ ਹਨਾ। ਮੂਸੇ ਖੜੇ, ਮੂਸੇ ਬੈਠੇ ਹੁੰਦੇ ਆ ਇਸ ਟਾਈਮ ਹਨਾ, ਬਿਲਕੁਲ ਗੇਟ ਦੇ ਉੱਤੇ। ਮੜਾ ਬਾਈ ਕੈਮਰਾ ਮਾਰਦੇ ਰਾਜੇ, ਤੇ ਆਹ ਦੇਖੋ ਹਨਾ ਕੈਮਰਾ।
ਚਲੋ ਜੀ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera ਬਣਾਲੀ ਵਾਲਾ। ਇਸ ਟਾਈਮ ਮਿੱਤਰੋ ਆਪਾਂ ਮੂਸੇ ਪਿੰਡ ਖੜੇ ਆ, ਬਾਈ ਸਿੱਧੂ ਮੂਸੇਵਾਲੇ ਦੀ ਸਮਾਰਕ ਤੁਸੀਂ ਦੇਖ ਸਕਦੇ ਹੋ। ਬੜਾ ਮਾਰਦੇ ਬਈ ਕੈਮਰਾ। ਤੇ ਇੱਥੇ ਨਾ ਆਪਣੀ ਇੱਕ ਅਹ, ਬੇਬੇ ਮਿਲੀ ਹੈਗੀ, ਮਤਲਬ ਅਹ, ਧੁੱਪੇ ਵਿਚਾਰੀ ਫੋਟੋਆਂ ਵੇਚਦੀ ਆ, ਗਰੀਬ ਜਿਹੇ ਪਰਿਵਾਰ ਚੋਂ ਆ। ਤੇ ਆਪਾਂ ਨਾ ਮਾਤਾ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈਗੀ। ਸੋ ਜਿੰਨੇ ਵੀ ਬਾਈ ਸਿੱਧੂ ਮੂਸੇਵਾਲੇ ਦੀ ਸਮਾਰਕ ਤੇ ਆਉਂਦੇ ਆ, ਇੱਕ ਇੱਕ ਜਾਂ ਦੋ ਦੋ ਫੋਟੋਆਂ ਬਾਈ ਜਰੂਰ ਲੈ ਕੇ ਜਾਇਓ। ਤੇ ਹੁਣ ਆਪਣੇ ਨਾਲ ਮਾਤਾ ਜੀ ਬੈਠੇ, ਮਾਤਾ ਨਾਲ ਆਪਾਂ ਕਰਦੇ ਹਾਂ ਗੱਲਬਾਤ, ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਮੇਰਾ ਭਰਾ ਬਣ ਕੇ। ਅਹ ਪਹਿਲਾਂ ਮਾਤਾ ਸਤਿ ਸ੍ਰੀ ਅਕਾਲ ਜੀ, ਇਹਨੂੰ ਕੋਲੇ ਕਰ ਲਓ ਮਾਤਾ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਮਾਤਾ?
ਹਾਂ, ਠੀਕ ਹੈ।
ਤੇ ਲਓ ਵੀ ਮਿੱਤਰੋ, ਵੀਡੀਓ ਬਣਾਉਣ ਦਾ ਮੇਰਾ ਇਹੀ ਮਕਸਦ ਹੈ ਕਿਉਂਕਿ ਧੁੱਪੇ ਵਿਚਾਰੇ ਸਾਰਾ ਦਿਨ ਕੰਮ ਕਰਦੇ ਨੇਗੇ, ਠੀਕ ਆ। ਤੇ ਅਹ ਬੇਬੇ ਕੀ ਕੁਛ ਰੱਖਦੇ? ਕਿਤਾ ਫੋਟੋਆਂ ਹੋ ਗਈਆਂ, ਹੋਰ ਕੀ ਰੱਖਦੇ ਹੋ?
ਹਾਂਜੀ, ਇੱਕ ਛੱਲੇ ਆ, ਇੱਕ ਫੋਟੋਆਂ ਤੇ ਆਹ ਆਹ ਬਸ ਦੂਜੇ ਛੋਟੇ ਟਰੈਕਟਰ ਟਰੂਕਟਰ ਜਿਹੇ, ਹਾਂ।
ਅੱਛਾ। ਅੱਛਾ, ਟਰੈਕਟਰ ਆ ਗਿਆ, ਮਾੜਾ ਨੇੜੇ ਕਰ ਦੇ ਬਈ ਕੈਮਰਾ।
ਹਾਂਜੀ, ਨਿੱਕੇ ਨਿੱਕੇ ਜਿਹੇ।
ਅੱਛਾ ਅੱਛਾ, ਕਿਵੇਂ ਬੇਬੇ, ਮੰਨ ਲਾ ਹੋਇਆ ਟਾਈਮ ਪਾਸ ਵਧੀਆ?
ਹਾਂ। ਅੱਜ ਤਾਂ ਕੁਛ ਵਿਕਿਆ ਨਹੀਂ।
ਅੱਛਾ, ਇੱਕ ਰੁਪਈਆ ਵੀ ਨਹੀਂ ਬਣਿਆ?
ਅੱਜ ਪੰਜਾਹ ਰੁਪਏ ਬਣੇ, ਤੜਕੇ ਦੀਆਂ ਬੈਠੀਆਂ ਮੱਚਦੀਆਂ ਧੁੱਪੇ।
ਅੱਛਾ, ਤੇ ਅਹ ਮਾਤਾ ਮ- ਆਪਣੇ ਪਰਿਵਾਰ ਚ ਕੌਣ ਕੌਣ ਆ?
ਹਾਂ। ਇੱਕ ਤਾਂ ਮੁੰਡਾ ਜੀ ਉਹ ਤੇ ਉਹ ਵੀ ਢਿੱਲਾ ਮਿੱਸਾ ਜਿਹਾ ਰਹਿੰਦਾ, ਲੱਤ ਟੁੱਟ ਗਈ ਸੀ ਉਹਦੀ।
ਅੱਛਾ, ਉਹਦੇ ਵੀ ਸੱਟ ਵੱਜੀ ਹੋਈ ਆ। ਵੀ ਮੰਨ ਲਓ ਤੁਸੀਂ ਹੋ ਕਮਾਉਣ ਵਾਲੇ ਘਰ ਦੇ ਵਿੱਚ?
ਹਾਂ, ਇੱਕ ਸਾ ਹਾਂ, ਇੱਕ ਸਾਹ ਦਾ ਮਰੀਜ਼ ਆ।
ਠੀਕ ਆ, ਕਿਉਂਕਿ ਮਿੱਤਰੋ ਗਰੀਬੀ ਦਾ ਕਿਸ ਤੇ ਆਵੇ ਨਾ ਹਨਾ। ਤੇ ਵੀਰ ਬਣ ਕੇ ਬੇਨਤੀ ਹੱਥ ਬੰਨ ਕੇ, ਜਦੋਂ ਵੀ ਕੋਈ ਹਨਾ ਬਾਈ ਸਿੱਧੂ ਦੀ ਸਮਾਰਕ ਤੇ ਆਉਂਦਾ ਹਨਾ, ਕੋਈ ਵੀ ਮੇਰਾ ਭੈਣ ਭਰਾ, ਤਾਂ ਮਾਤਾ ਤੋਂ ਇੱਕ ਅੱਧੀ ਫੋਟੋ ਬਾਈ ਜ਼ਰੂਰ ਖਰੀਦ ਕੇ ਲਿਆ ਕਰੋ। ਚਲੋ ਹਨਾ ਵੀਹ ਵੀਹ ਰੁਪਈਆ ਨਾਲ, ਦਸ ਦਸ ਰੁਪਈਆ ਨਾਲ ਇਹਦਾ ਵਿਚਾਰੀ ਦਾ ਘਰ ਚੱਲ ਪੂਗਾ। ਅਹ ਬੇਬੇ ਫਿਰ ਗੁੜ ਚਾਹ ਮੰਨ ਲਓ ਹਨਾ ਸਾਰਾ ਖਰਚਾ ਪਰਚਾ ਤੁਹਾਡੇ ਸਿਰ ਤੇ ਹੀ ਚੱਲਦਾ?
ਮੇਰੇ ਸਿਰ ਤੇ।
ਅੱਛਾ।
ਹਾਂ, ਮੈਂ ਹੀ ਲਿਜਾਨੀ ਹਾਂ, ਮੈਂ ਹੀ ਆਪਦਾ ਘਰ।
ਅੱਛਾ, ਅੱਜ ਫਿਰ ਕਿੰਨੇ ਪੰਜਾਹ ਰੁਪਏ ਬਣੇ ਆ?
ਹਾਂ, ਪੰਜਾਹ ਰੁਪਏ ਬਣੇ ਅੱਜ ਤਾਂ।
ਅੱਛਾ, ਕੁੱਲੀ ਪੰਜਾਹ ਰੁਪਏ ਬਣੇ ਮਿੱਤਰੋ ਮਾਤਾ ਨੂੰ, ਠੀਕ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਠੀਕ ਆ, ਤਾਂ ਕਿ ਮਤਲਬ ਜੇ ਕੋਈ ਮਦਦ ਵੀ ਕਰਨਾ ਚਾਹੁੰਦਾ ਤਾਂ ਅਹ, ਤੁਸੀਂ ਮਦਦ ਵੀ ਕਰ ਸਕਦੇ ਹੋ। ਇਹ ਵੀ ਕੋਈ ਨੰਬਰ ਨੰਬਰ ਵਗੈਰਾ ਯਾਦ ਆ ਆਪਣੇ ਕੋਈ?
ਨਾ।
ਫੋਨ ਨੰਬਰ ਹੈ ਨਹੀਂ ਆਪਣੇ ਕੋਲ?
ਨਾ।
ਠੀਕ ਆ। ਤੇ ਜੇ ਕੋਈ ਅੱਛਾ, ਘਰ 'ਚ ਹੈ ਨਹੀਂ ਫੋਨ?
ਫੋ- ਫੋਨ ਤਾਂ ਸਾਡੇ ਘਰ 'ਚ ਹੀ ਨਹੀਂ ਹੈਗਾ ਕਿਸੇ ਕੋਲ, ਹੈ ਹੀ ਨਹੀਂ ਕਿਸੇ ਕੋਲ।
ਠੀਕ ਆ। ਤੇ ਲਓ ਮਿੱਤਰੋ, ਜੇ ਉਹ ਹਨਾ ਕਈ ਵਾਰੀ ਮੂਸੇ ਆਉਣੇ ਹੋ, ਲੰਘਦੇ ਟੱਪਦੇ ਆ, ਬੇਬੇ ਨੂੰ ਤੁਸੀਂ ਸਾਰੇ ਪਛਾਣ ਹੀ ਲਓਗੇ ਹਨਾ, ਬੇਬੇ ਦਾ ਚਿਹਰਾ ਦੇਖ ਲਓ ਇੱਕ ਵਾਰ। ਤੇ ਜਦੋਂ ਵੀ ਕੋਈ ਆਉਂਦਾ ਫੋਟੋ ਖਰੀਦੋ ਜਾਂ ਨਾ ਖਰੀਦੋ ਯਾਰ, ਮਾਤਾ ਨਾਲ ਹਨਾ ਚਾਰ ਰੁਪਏ ਬਣ ਜਾ ਕਰਨਗੇ। ਜਿਵੇਂ ਹੁਣ ਮਾਤਾ ਕੋਲੇ ਛੱਲੇ ਆ, ਤੁਸੀਂ ਦੇਖ ਸਕਦੇ ਹੋ ਹਨਾ, ਛੱਲੇ ਵੇਚ ਕੇ ਟਾਈਮ ਪਾਸ ਕਰਦੇ ਆ ਮਿੱਤਰੋ, ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆਪਾਂ ਦੇਖਦੇ ਆ ਨਾ, ਮਤਲਬ ਕੰਮ ਤੋਂ ਭੱਜਦੇ ਨੇਗੇ। ਤੇ ਬੇਬੇ ਉਮਰ ਕਿੰਨੀ ਹੋ ਗਈ ਆਪਣੀ?
ਹੋ ਗਈ, ਪੈਨਸ਼ਨ ਲੱਗੀ ਹੋਈ ਹੈ ਪੰਜਾਹ ਸੱਠ ਸਾਲ।
ਅੱਛਾ, ਵੀ ਮੰਨ ਲਾ ਵੀ ਅਹ, ਸੱਤਰ ਸਾਲ ਸੱਠ ਸਾਲ ਦੀ ਆਪਾਂ ਉਮਰ ਕਹਿ ਸਕਦੇ ਹਾਂ।
ਹਾਂ। ਹੋ ਗਈ, ਹਾਂ ਹਾਂ, ਹੋ ਗਈ।
ਅੱਛਾ, ਤੇ ਅ, ਔਖਾ ਜਿਹਾ ਨਹੀਂ ਲੱਗਦਾ ਬੇਬੇ ਫਿਰ?
ਹੂੰ। ਔਖਾ ਤਾਂ ਲੱਗਦਾ ਪੁੱਤ, ਜਾ ਕੇ ਵੀ ਰੋਟੀਆਂ ਆਪ ਪਕਾਉਣੀਆਂ ਆਥਣੇ ਵੀ। ਆ ਹੁਣ ਜਾ ਕੇ ਪਕਾਉਂਗੀ ਪੰਜ ਸਾਢੇ ਪੰਜ ਵਜੇ।
ਅੱਛਾ, ਮੁੰਡਾ ਵਿਆਹ ਵੀ ਹੈ ਨਹੀਂਗਾ?
ਨਾ।
ਅੱਛਾ।
ਸਾਢੇ ਪੰਜ ਵਜੇ ਜਾਊਂਗੀ, ਫਿਰ ਰੋਟੀ ਟੁੱਕ ਪਕਾਊਂ ਜਾ ਕੇ, ਫਿਰ ਤੜਕੇ ਕਰਕੇ ਆਉਂਦੀ ਹਾਂ ਸਾਰਾ।
ਅੱਛਾ। ਅੱਛਾ, ਤੇ ਸਾਰੀ ਮਤਲਬ
ਹਾਂ। ਸਾਰੇ ਘਰੇ ਮੋਟਰ ਵੀ ਨਹੀਂ, ਸਾਡੇ ਤਾਂ ਪਾਣੀ ਦਾ ਵੀ ਔਖਾ ਹੈ, ਕਿਸੇ ਦੇ ਭਰਦੀ ਹਾਂ।
ਅੱਛਾ, ਪਾਣੀ ਵੀ ਤੁਸੀਂ ਆਪ ਹੀ ਭਰ ਕੇ ਲਿਆਉਣੇ ਹੋ?
ਹੋਰ।
ਅੱਛਾ।
ਟੂਟੀ ਲਵਾਈ ਸੀ ਹੁਣ, ਉਹ ਵੀ ਨਹੀਂ ਪਾਣੀ ਆਉਂਦਾ, ਉਹ ਵੀ ਪਤਾ ਨਹੀਂ ਕਿਉਂ।
ਅੱਛਾ।
ਹਾਂ, ਪਿਲਸਣ ਆ ਗਈ, ਟੂਟੀ ਲਵਾ ਲਈ।
ਅੱਛਾ ਅੱਛਾ।
ਉਹਦਾ ਵੀ ਨਹੀਂ ਪਾਣੀ ਆਉਂਦਾ।
ਅੱਛਾ ਅੱਛਾ।
ਹਾਂ, ਉਹ ਵੀ ਕਿਸੇ ਦੇ ਘਰੋਂ ਭਰਨਾ ਇਹਨਾਂ ਦੇ ਭਰ ਕੇ।
ਤੇ ਮਤਲਬ ਬਹੁਤ ਜ਼ਿਆਦਾ ਗਰੀਬੀ ਹੈ ਮਿੱਤਰੋ। ਤੇ ਕੋਈ ਨਾ ਮਾਤਾ, ਆਪਾਂ ਤੁਹਾਡੇ ਘਰੇ ਵੀ ਜਾਵਾਂਗੇ ਜਿੱਦੇ ਕਿਤੇ ਮੇਰਾ ਟਾਈਮ ਲੱਗਿਆ, ਤੁਹਾਡੇ ਘਰੇ ਵੀ ਮੈਂ ਵੀਡੀਓ ਪਾਉਂ, ਘਰ ਦੇ ਹਾਲਾਤ ਦਿਖਾਵਾਂਗੇ।
ਹਾਂ। ਕੋਈ ਚੰਗਾ।
ਤੇ ਬਾਈ ਜਿੰਨੇ ਵੀ ਐਨ ਆਰ ਆਈ ਭਰਾ ਮੇਰੇ ਨਾਲ ਜੁੜੇ ਹੋਏ ਆ, ਜਿੰਨੇ ਬਾਈ ਸਿੱਧੂ ਨੂੰ ਪਿਆਰ ਕਰਦੇ ਆ ਯਾਰ, ਮਾਤਾ ਦੀ ਆਪਾਂ ਪੂਰੀ ਫੁੱਲ ਸਪੋਰਟ ਕਰਨੀ ਆ ਬਾਈ, ਹਨਾ। ਮੂਸੇ ਖੜੇ, ਮੂਸੇ ਬੈਠੇ ਹੁੰਦੇ ਆ ਇਸ ਟਾਈਮ, ਹਨਾ, ਬਿਲਕੁਲ ਗੇਟ ਦੇ ਉੱਤੇ। ਮੜਾ ਬਈ ਕੈਮਰਾ ਮਾਰਦੇ ਰਾਜੇ। ਤੇ ਆਹ ਦੇਖੋ ਹਨਾ, ਕੈਮਰਾ ਹੁਣ ਦਿਖਾਤਾ ਮਾਰ ਕੇ, ਬਿਲਕੁਲ ਜਮਾ ਬਾਰ ਦੇ ਉੱਤੇ ਇਸ ਟਾਈਮ ਬੈਠੇ ਹੁੰਦੇ ਹੈਗੇ। ਤੇ ਵੱਧ ਤੋਂ ਵੱਧ ਸਪੋਰਟ ਕਰਨੀ ਆਪਾਂ। ਤੇ ਤੁਸੀਂ ਦੇਖ ਸਕਦੇ ਹੋ ਯਾਰ, ਧੁੱਪੇ ਬੈਠਣਾ ਬਾਈ ਬਹੁਤ ਔਖਾ ਆ। ਮੈਨੂੰ ਪੰਜ ਮਿੰਟ ਬੈਠਣਾ ਬਹੁਤ ਔਖਾ ਹੋ ਗਿਆ। ਸਾਰਾ ਦਿਨ ਬੇਬੇ ਧੁੱਪੇ ਬੈਠਣਾ ਬਹੁਤ ਵੱਡੀ ਗੱਲਬਾਤ ਆ ਨਾ, ਹਨਾ।
ਹੋਰ ਬਹੁਤ ਬਹੁਤ ਵੱਡੀ ਗੱਲ ਹੈ।
ਮਜਬੂਰੀ ਮਤਲਬ ਬਹੁਤ ਕੁਝ ਕਰਾਉਂਦੀ ਹੈ, ਢਿੱਡ ਕਾਰੇ ਕਰਾਉਂਦਾ।
ਹਾਂ, ਫਿਰ ਢਿੱਡ ਕਾਰ ਕਰਾਉਂਦਾ। ਅਸੀਂ ਤਾਂ ਆਪਾਂ ਤਾਂ ਨਾ ਵੀ ਬੈਠੀਏ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਤੇ ਮੇਰਾ ਭਰਾ ਬਣ ਕੇ ਕਰਿਓ ਸਪੋਰਟ। ਮੈਨੂੰ ਬੇਬੇ ਤੇ ਬਹੁਤ ਤਰਸ ਆਇਆ, ਮੈਂ ਬੇਬੇ ਨੂੰ ਆਖਿਆ ਮੈਂ ਤੁਹਾਡੀ ਵੀਡੀਓ ਪਾਉਣੀ, ਕਿਉਂਕਿ ਮੈਂ ਪਹਿਲਾਂ ਵੀ ਕਾਫੀ ਪਾਈਆਂ ਸੀ ਵੀਡੀਓ ਤੇ ਅ, ਉਹਨਾਂ ਦੀਆਂ ਵੀਡੀਓ ਬਹੁਤ ਸਾਰੇ ਚੱਲੀਆਂ ਹਨਾ, ਤੇ ਵਧੀਆ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ। ਤੇ ਆ ਬੇਬੇ ਨੂੰ ਆਪਾਂ ਪੂਰੀ ਸਪੋਰਟ ਕਰਨੀ ਆ। ਤੇ ਧੰਨਵਾਦ ਬਾਈ, ਸਤਿ ਸ੍ਰੀ ਅਕਾਲ। ਤੇ ਕਰ ਦਿਓ ਮੇਰਾ ਭਰਾ ਬਣ ਕੇ ਸ਼ੇਅਰ ਯਾਰ।